ਸਦਕੇ ਉਸ ਸੋਹਣੀ ਸੂਰਤ ਦੇ, ਮੋਹਣੀ ਮੂਰਤ ਦੇ, ਜਿਸ ਨੂੰ ਅੱਜ ਡਿੱਠਾ ਸੀ। ਹਾਂ, ਉਸ ਦਾ ਦਰਸ਼ਨ ਕਰਕੇ ਰਾਜਾ ਆਪਣੇ ਡੇਰੇ ਮੁੜ ਆਇਆ। ਕਿਸ ਰੰਗ ਵਿੱਚ ਹੈ ਰਾਜਾ, ਅਨੁਮਾਨ ਲਾਉਣਾ ਬਹੁਤ ਔਖਾ। ਹੁਣ ਬੋਲਦਾ ਘੱਟ ਹੈ, ਜ਼ਿਆਦਾਤਰ ਮੂੰਹ ਬੰਦ ਰਹਿੰਦਾ, ਦੰਦ ਜੁੜੇ ਰਹਿੰਦੇ ਹਨ, ਪਰ ਅੰਤਰਾਤਮੇ ਵਾਹਿਗੁਰੂ ਦੇ ਨਾਮ ਦੀ ਮਾਲਾ ਚੱਲਣ ਲੱਗ ਪਈ। ਨੈਣਾਂ ਵਿੱਚ ਅਨੋਖਾ ਪ੍ਰਭਾਵ ਹੈ, ਮਸਤਕ ਵਿੱਚ ਚਮਕ ਹੈ, ਲੂਆਂ ਵਿੱਚ ਠੰਡ ਹੈ। ਮਾਨੋ ਕਦੀ ਇਹ ਰੋਮ ਇਹ ਬੰਦ ਹੋਣਗੇ, ਮਾਨੋ ਕਦੇ ਇਹ ਰੋਮ ਕੂਪ ਬੰਦ ਸੇ, ਅੱਜ ਸਾਰੇ ਖੁੱਲ ਗਏ ਹਨ। ਮਨ ਐਉਂ ਪ੍ਰਤੀਤ ਕਰਦਾ ਹੈ ਜਿਵੇਂ ਹੁਣੇ ਜਾਗਿਆ ਹੈ। ਇੱਕ ਜਾਗਰਤ ਦੀ ਪ੍ਰਤੀਤੀ ਅੰਦਰ ਆ ਗਈ। ਇਸ ਮਲੂਮੇ ਜੀ ਇੱਕ ਤਰੌਤ ਤਾਜ਼ਗੀ, ਇੱਕ ਸਾਵਧਾਨਤਾ ਹੈ। ਹਾਂ ਜੀ, ਹੁਣੇ ਜਾਗਿਆ ਹਾਂ, ਐਉਂ ਪ੍ਰਤੀਤ ਦੇਵੇ। ਤਨ ਦਾ ਤੋਲ ਘਟ ਗਿਆ, ਸਹੀ ਜਾਪਦਾ ਹੈ, ਹਲਕਾ ਫੁੱਲ ਹੈ। ਤਨ ਬਦਨ ਤੇ ਇਸ ਤਰ੍ਹਾਂ ਦਾ ਪ੍ਰਭਾਵ ਛਾ ਰਿਹਾ ਹੈ ਜਿਸ ਤਰ੍ਹਾਂ ਦਾ ਉੱਪਰ ਕਿਹਾ ਗਿਆ ਹੈ। ਮਾਂ ਸਿਆਣਦੀ ਹੈ ਕਿ ਜਾਗਦੀ ਜਿਉਂਦੀ ਗੁਰੂ ਜੋਤੀ ਪੁੱਤਰ ਦੇ ਅੰਦਰ ਆਪਣੀ ਛੋਹ ਲਾ ਗਈ ਹੈ ਤੇ ਪੁੱਤਰ ਹੁਣ ਜੀਵਿਆਂ ਵਿੱਚ ਹੋ ਗਿਆ। ਇਉਂ ਉਹ ਆਪ ਜੀਵੀ ਹੋਈ ਪੁੱਤਰ ਦੀ ਹਾਲਤ ਨੂੰ ਸਮਝਦੀ ਹੈ। ਘਰ ਜਾ ਕੇ ਹੁਣ ਕੋਈ ਗੱਲ ਨਹੀਂ ਛੇੜੀ, ਕੋਈ ਗੁਰੂ ਜਸ ਨਹੀਂ ਸੁਣਾਇਆ, ਸਗੋਂ ਇਹ ਯਤਨ ਕੀਤਾ ਹੈ ਕਿ ਰਾਜਾ ਭੋਜਨ ਛਕੇ ਤੇ ਸੌਂ ਜਾਵੇ, ਕਿਸੇ ਨਾਲ ਗੱਲੀ ਨਾ ਰੁੱਝੇ, ਕਿਸੇ ਫਿਕਰ, ਕਿਸੇ ਕੰਮ ਵਿੱਚ, ਕਿਸੇ ਰੁਝੇਵੇਂ ਦੀ ਗੱਲ ਨਾ ਸੁਣੇ। ਪ੍ਰਸ਼ਾਦ ਛਕੇ ਤੇ ਸਵੇਂ ਸਵੇਰੇ ਫਿਰ ਗੁਰੂ ਚਰਨਾਂ ਨੂੰ ਪ੍ਰਾਪਤ ਹੋਵੇ। ਇਸ ਅਰਸੇ ਵਿੱਚ ਕੋਈ ਰਤਾ ਜਿੰਨੀ ਵੀ ਵਿੱਥ ਵਾਲੀ ਗੱਲ ਉਹਦੇ ਕੰਨੀ ਨਹੀਂ ਪੈਣੀ ਚਾਹੀਦੀ। ਸੋ ਰਾਜਾ ਜੀ ਪ੍ਰਸ਼ਾਦ ਪਾ ਕੇ ਸੌਂ ਗਏ। ਸੁੱਤੇ ਪਏ ਦੇ ਪਾਸ ਮਾਤਾ ਜੀ ਦੇ ਕੀਰਤਨ ਸੋਹਿਲੇ ਦਾ ਪਾਠ ਕੀਤਾ। ਫਿਰ ਚੌਥੀ ਪਾਤਸ਼ਾਹੀ ਦੇ ਛੱਕੇ ਪੜ੍ਹੇ, ਤੀਸਰੇ ਸਤਿਗੁਰਾਂ ਦਾ ਆਨੰਦ ਸਾਹਿਬ ਪੜ੍ਹਾ। ਇਸ ਤਰ੍ਹਾਂ ਆਪ ਸੌਂ ਗਏ। ਅੰਮ੍ਰਿਤ ਵੇਲੇ ਉੱਠੀ, ਆਪਣੇ ਨਿਤਨੇਮ ਤੋਂ ਵੱਖਰਾ ਅੱਜ ਪੁੱਤ ਦੇ ਕੋਲ ਬੈਠ ਕੇ ਸੁਖਮਨੀ ਦਾ ਪਾਠ ਕੀਤਾ ਔਰ ਸਮਾਂ ਬੰਨ ਕੇ ਰੱਖ ਦਿੱਤਾ।
ਰਹਾਉ ਵਿੱਚ ਪਾਠ ਕੀਤਾ, ਐਸੀ ਮਿੱਠੀ ਰਹਾਉ ਵਿੱਚ ਕਿ ਚਾਰੇ ਪਾਸੇ ਆਵਾਜ਼ ਵੀ ਹੈ, ਖਾਮੋਸ਼ੀ ਵੀ ਹੈ, ਸ਼ਾਂਤੀ ਵੀ ਹੈ। ਐਸਾ ਮਿੱਠੀ ਮਿੱਠੀ ਧੁਨ ਵਿੱਚ ਬੱਝਵਾਂ ਤੇ ਰਸੀਲਾ ਪਾਠ ਕੀਤਾ ਕਿ ਮਾਨੋ ਉਸ ਕਮਰੇ ਵਿੱਚ ਵਾਹਿਗੁਰੂ ਦੇ ਦੇਸ਼ ਦਾ ਮਧੁਰ ਮਧੁਰ ਕੀਰਤਨ ਹੋ ਰਿਹਾ ਹੋਵੇ। ਜਦ ਭੋਗ ਪਾ ਚੁੱਕੀ ਤਾਂ ਲਾਲ ਜੀ ਦੇ ਨੈਣ ਖੁੱਲੇ। ਨੈਣ ਖੁੱਲਣ ਤੋਂ ਪਹਿਲੀ ਆਵਾਜ਼ ਉਸ ਅੰਮਾ ਦੇ ਲਾਡਲੇ ਦੇ ਮੁਖੜੋਂ ਤੋਂ ਆਈ, ਵਾਹਿਗੁਰੂ ਵਾਹਿਗੁਰੂ। ਐਸੀ ਮਿੱਠੀ ਤੇ ਰਸ ਭਰੀ ਕਿ ਮਾਂ ਨੂੰ ਸਵਾਦ ਆ ਗਿਆ। ਕੱਲ ਮਾਂ ਲਾਗ ਲਾਉਂਦੀ ਸੀ ਕਿ ਪੁੱਤਰ ਦੇ ਅੰਦਰ ਵਾਹਿਗੁਰੂ ਦੀ ਲਾਗ ਲੱਗੇ, ਅੱਜ ਉਸ ਲੱਗੀ ਹੋਈ ਲਾਗ ਵਿੱਚੋਂ ਰਹਿਮਤ ਭਰੀ ਆਵਾਜ਼ ਆਈ, ਵਾਹਿਗੁਰੂ। ਇੰਜ ਲੱਗਾ ਜਿਵੇਂ ਇਸ ਆਵਾਜ਼ ਨੇ ਹੁਣ ਮਾਂ ਦੇ ਅੰਦਰ ਲੱਗੀ ਹੋਈ ਲਾਗ ਨੂੰ ਇੱਕ ਮਿੱਕ ਕਰ ਦਿੱਤਾ। ਐਸੀ ਮਿੱਠੀ ਤੇ ਰਸ ਭਰੀ ਕਿ ਮਾਂ ਨੂੰ ਸਵਾਦ ਆ ਗਿਆ। ਆਪਣਾ ਲਾਇਆ ਪ੍ਰੇਮ ਦਾ ਬੂਟਾ ਪੁੱਤਰ ਦੇ ਦਿਲ ਵਿੱਚ ਮੌਲਦਾ ਵੇਖ ਕੇ ਮਾਂ ਠਰ ਗਈ। ਪੁੱਤਰ ਨੂੰ ਸ਼ੁਕਰ ਹੈ, ਆਤਮ ਰਸ ਆਇਆ। ਇਸ ਰਸ ਦੇ ਆਸਰੇ ਹੁਣ ਇਹ ਕੂੜੇ ਰਸਾਂ ਵਿੱਚ ਨਹੀਂ ਫਸੇਗਾ। ਇਹ ਜਗਤ ਦੇ ਲੋਕਾਂ ਵਾਂਗੂ ਬੇਨਿਸ਼ਾਨੇ, ਬੇਰੁਖੇ ਤੇ ਬੇਥਵੇ ਹਾਲ ਸਰੀਰਕ ਖੁਸ਼ੀਆਂ ਨਾਲ ਟੋਲਦਾ ਨਹੀਂ ਫਿਰੇਗਾ। ਮਨੁੱਖ ਦਾ ਆਮ ਹਾਲ ਹੈ ਕਿ ਅੱਜ ਇੱਕ ਗੱਲ ਨੂੰ ਪਿਆਰ ਕੀਤਾ, ਉਸ ਨੂੰ ਮਨ ਦਾ ਮੁੱਦਾ ਬਣਾਇਆ, ਉਸ ਦੀ ਪ੍ਰਾਪਤੀ ਲਈ ਸਾਰਾ ਬਲ ਲਾਇਆ, ਕੱਲ ਉਸ ਨੂੰ ਪ੍ਰਾਪਤ ਕੀਤਾ, ਭੋਗਿਆ, ਵਰਤਿਆ ਤੇ ਪਰਸੋਂ ਉਸ ਤੋਂ ਰਜਹਾਨ ਹੋ ਗਈ ਤੇ ਅਗਲੇ ਦਿਨ ਉਹਨੂੰ ਛੱਡ ਦਿੱਤਾ। ਹੁਣ ਫਿਰ ਨਵੀਂ ਟੋਲ ਦੇ ਮਗਰ ਲੱਗ ਪਿਆ, ਨਵੀਂ ਢੂੰਡ ਦੇ ਪਿੱਛੇ ਲੱਗ ਪਿਆ, ਫਿਰ ਉਹ ਕੁਝ ਯਤਨ, ਪ੍ਰਾਪਤੀ, ਭੋਗ ਤੇ ਰਜਹਾਨ, ਫਿਰ ਨਵੀਂ ਟੋਲ। ਇਉਂ ਕਰਦਿਆਂ ਉਮਰਾਂ ਬੀਤ ਜਾਂਦੀ ਹੈ। ਅੰਤ ਵੇਲੇ ਸਵਾਏ ਹੱਡ, ਥਕਾਨ, ਕਿਵੇਂ, ਉਦਾਸੀ ਤੇ ਮਾਯੂਸੀ ਦੇ ਕੁਝ ਵੀ ਪੱਲੇ ਨਹੀਂ ਪੈਂਦਾ। ਅੰਮਾ ਸੋਚਦੀ ਹੈ ਕਿ ਇਸ ਕੱਟੀ ਹੋਈ ਗੁੱਡੀ ਦੀ ਦਸ਼ਾ ਵਾਂਗੂ ਜਿਸ ਵਿੱਚ ਜਗਤ ਗਵਾਚਦਾ ਹੈ, ਹੁਣ ਮੇਰਾ ਲਾਲ ਨਹੀਂ ਗਵਾਚੇਗਾ। ਇਸ ਨੂੰ ਇੱਕ ਨਿਸ਼ਾਨਾ, ਇੱਕ ਟਿਕਾਣਾ, ਇੱਕ ਧਰਵਾ ਲੱਭ ਗਿਆ। ਇਉਂ ਸੋਚਦੀ ਤੇ ਸ਼ੁਕਰ ਕਰਦੀ ਨੇ ਬੱਚੇ ਨੂੰ ਉਠਾਇਆ। ਇਸ਼ਨਾਨ ਕਰਕੇ ਰਾਜਾ ਜੀ ਤਿਆਰ ਹੋਏ, ਬਸਤਰ ਸ਼ਸਤਰ ਲਗਾਏ ਤੇ ਵਜ਼ੀਰਾਂ ਨੂੰ ਨਾਲ ਲੈ ਕੇ ਫਿਰ ਗੁਰੂ ਦਰਬਾਰ ਅੱਪੜੇ। ਅੱਗੇ ਸ੍ਰੀ ਗੁਰੂ ਜੀ ਧਿਆਨ ਮਗਨ ਬਿਰਾਜ ਰਹੇ ਸੀ। ਐਉਂ ਜਾਪਦਾ ਸੀ ਕਿ ਧਿਆਨ ਨੇ ਆਪ ਮੂਰਤ ਧਾਰੀ ਹੈ।
ਰਾਜਾ ਰਤਾ ਕੁ ਵਿੱਥ ਤੇ ਮੱਥਾ ਟੇਕ ਕੇ ਬੈਠ ਗਿਆ। ਰਾਗੀ ਸਿੰਘ ਇਸ ਵੇਲੇ ਰਾਮਕਲੀ ਦਾ ਮਿੱਠਾ ਮਿੱਠਾ ਅਲਾਪ ਕਰ ਰਹੇ ਸਨ। ਦੀਵਾਨ ਵਿੱਚ ਚੁੱਪ ਛਾ ਰਹੀ ਸੀ। ਅਲਾਪ ਵੀ ਡਾਢਾ ਮਿੱਠਾ ਤੇ ਬੈਠਵੀਂ ਲੈ ਵਿੱਚ ਸੀ। ਜੋੜੀ ਵਾਲਾ ਵੀ ਐਡੇ ਹੱਥ ਨਰਮ ਲਾਉਂਦਾ ਕਿ ਉਹ ਵੀ ਕੋਈ ਸਤਾਰ ਵਰਗਾ ਸਾਜ਼ ਵੱਜਦਾ ਮਲੂਮ ਦਿੰਦੀ ਸੀ। ਜੋੜੀ ਦੀ ਟੁੰਕਾਰ ਨਹੀਂ ਸੀ ਪਾਸਦੀ। ਰਾਗੀ ਸਿੰਘ ਰਸੀਏ ਸੀ। ਉਹ ਸਮਝ ਰਹੇ ਸੀ ਕਿ ਸਤਿਗੁਰ ਇਸ ਵੇਲੇ ਕਿਸ ਘਰ ਵਿੱਚ ਹਨ। ਉਹ ਵੀ ਆਪਣੇ ਸੰਗੀਤ ਨੂੰ ਅਤ ਕੋਮਲ, ਰਸੀਲਾ ਤੇ ਮਧੁਰ ਬਣਾ ਕੇ ਉਸੇ ਘਰ ਵਿੱਚ ਆਨੰਦ ਨਾਲ ਗਾ ਰਹੇ ਸਨ। ਇੰਨਾ ਹੀਆ ਨਹੀਂ ਸੀ, ਨਾ ਹਿੰਮਤ ਸੀ ਕਿ ਗਲੇ ਤੋਂ ਕੁਝ ਕਹਿਣ ਜਾਂ ਸਾਜ਼ਾਂ ਨੂੰ ਰਤਾ ਤਿੱਖਾ ਕਰਨ, ਜਿਸ ਨਾਲ ਮਤਾਂ ਕਿਤੇ ਬਿਰਤੀ ਉਖੜ ਜਾਵੇ। ਸਾਜ਼ਾਂ ਦਾ ਕੋਮਲ ਅਲਾਪ ਮਾਨੋ ਸੁਰਾਂ ਦਾ ਇੱਕ ਪਾਣੀਆਂ ਦਾ ਚੁੱਪਚਾਪ ਲਹਿਰੀ ਨਾਚ ਹੋ ਰਿਹਾ ਸੀ, ਜੋ ਕੰਨਾਂ ਤੋਂ ਪੈ ਕੇ ਆਪੇ ਨੂੰ ਆਪੇ ਦੇ ਦੇਸ਼ ਲੈ ਜਾ ਰਿਹਾ ਸੀ। ਜਿਤਨਾ ਚਿਰ ਸਤਿਗੁਰ ਨੈਣ ਨਹੀਂ ਖੋਲੇ, ਰਸੀਏ ਰਾਗੀ ਸਿੰਘਾਂ ਨੇ ਆਪਣੇ ਰਾਗ ਨੂੰ ਵੀ ਮਾਨੋ ਧਿਆਨ ਮਗਨਾਰ ਇਸੇ ਰਸਤੇ ਟੋਰੀ ਰੱਖਿਆ, ਜਿਵੇਂ ਉੱਚੇ ਪਰਬਤਾਂ ਉੱਤੇ ਰੂੰ ਦੇ ਗੋੜਿਆਂ ਵਾਂਗ ਬਰਫ਼ ਮਲਕੜੇ ਪੈਂਦੀ ਹੈ। ਕੋਈ ਖੜਾਕ ਨਹੀਂ, ਕੋਈ ਆਵਾਜ਼ ਨਹੀਂ, ਪਰ ਬਰਫ਼ ਪੈ ਰਹੀ ਹੈ। ਐਉਂ ਇਹਨਾਂ ਦਾ ਅਲਾਪ ਕੰਨਾਂ ਤੇ ਮਲਕੜੇ ਮਲਕੜੇ ਪੈਂਦਾ ਸੀ। ਉਧਰ ਸੂਰਜ ਨੇ ਲਾਸ਼ ਛੱਡੀ, ਕਿਰਨਾਂ ਉੱਠੀਆਂ, ਲਸ਼ਾਂ ਉੱਠੀਆਂ। ਇੱਧਰ ਸਤਿਗੁਰਾਂ ਦੇ ਨੈਣ ਖੁੱਲੇ। ਉਧਰ ਰਾਗੀ ਸਿੰਘਾਂ ਨੇ ਵੀ ਬਿਲਾਵਲ ਦੀ ਇੱਕ ਸੁਰ ਤਾਰ ਵਾਲੀ ਧਾਰਨਾ ਛੇੜ ਦਿੱਤੀ। ਇੱਧਰ ਸੰਗਤ ਦੇ ਵੀ ਨੈਣ ਖੁੱਲ ਗਏ। ਸਾਰੇ ਦੀਵਾਨ ਵਿੱਚ ਇੱਕ ਰਸ, ਇੱਕ ਪ੍ਰਭਾਵ, ਅਚਰਜ ਬੱਝਵੇਂ ਰੰਗ ਦਾ ਛਾ ਰਿਹਾ ਸੀ ਕਿ ਹੁਣ ਇੱਕ ਹੋਰ ਆਨੰਦ ਹੁਲਾਰੇ ਵਾਲਾ ਸਰੂਰੀ ਰਸ ਆ ਗਿਆ। ਹੌਲੀ ਹੌਲੀ ਵਾਰ ਦਾ ਭੋਗ ਪਿਆ। ਦਿਨ ਵੀ ਹੁਣ ਵੱਧ ਆਇਆ ਹੈ। ਅੱਜ ਦੀਵਾਨ ਇੱਕ ਘਾਸ ਵਾਲੇ ਖੁੱਲੇ ਮੈਦਾਨ ਵਿੱਚ ਸੀ। ਭੋਗ ਪੈਣ ਮਗਰੋਂ ਅਰਦਾਸੇ ਤੇ ਸੰਗਤਾਂ ਦੇ ਮੇਲ ਹੋ ਕੇ ਕੜਾਹ ਪ੍ਰਸ਼ਾਦ ਵਰਤ ਕੇ ਸ੍ਰੀ ਗੁਰੂ ਜੀ ਰਾਜੇ ਵੱਲ ਤੱਕੇ। ਰਾਜੇ ਦੇ ਤੋਹਫੇ ਹੁਣ ਮੰਗਵਾਏ ਗਏ। ਇੱਕ ਕਰਕੇ ਸਭ ਚੀਜ਼ ਖੋਲੀ ਗਈ ਤੇ ਉਸ ਦੀ ਸਾਰੀ ਗੱਲਬਾਤ ਸਮਝਾਈ ਗਈ। ਜਿਵੇਂ ਪੰਜ ਕਲਾ ਸ਼ਸਤਰ ਜਦ ਖੋਲਿਆ ਤਾਂ ਰਾਜੇ ਨੇ ਉਸ ਦੇ ਪੰਜੇ ਰੂਪ ਬਦਲ-ਬਦਲ ਕੇ ਦਿਖਲਾਏ। ਚੌਂਕੀ ਦੀ ਕਲਾ ਦਬਾ ਕੇ ਚੌਪੜ ਨਿਕਲਦਾ ਤੇ ਪੁਤਲੀਆਂ ਖੇਡਣ ਬੈਠ ਗਈਆਂ, ਇਹ ਦਿਖਾਈਆਂ। ਹੋਰ ਕਲਾ ਦੱਬੀ ਤਾਂ ਉਹ ਬੈਠਣੇ ਦਾ ਤਖਤ ਬਣ ਗਿਆ। ਇਸ ਤਰ੍ਹਾਂ ਉਹਨਾਂ ਘੋੜਿਆਂ ਦੇ ਕਰਤੱਵ ਦਿਖਾਏ ਗਏ। ਫਿਰ ਹੋਰ ਸ਼ਾਸਤਰ ਤੇ ਜੰਗੀ ਸਮਾਨ ਸਨਮੁਖ ਦਰਸ਼ਨਾਰਥ ਹਿੱਤ ਰੱਖਿਆ ਗਿਆ। ਅੰਤ ਹਾਥੀ ਦੇ ਦਰਸ਼ਨ ਹੋਏ। ਉਸ ਨੇ ਸੁੰਡ ਵਿੱਚ ਮਸਾਲ ਫੜ ਕੇ ਰੋਸ਼ਨੀ ਕਰਨ ਦਾ ਕਰਤੱਵ ਦੱਸਿਆ। ਫਿਰ ਚਲਾਏ ਹੋਏ ਤੀਰ ਚੁਣ ਚੁਣ ਕੇ ਲੈ ਆਇਆ।
ਹੌਲੀ ਹੌਲੀ ਇੱਕ ਚੌਰ ਉਸ ਦੀ ਸੁੰਡ ਵਿੱਚ ਦਿੱਤਾ ਤੇ ਉਹ ਚੌਰ ਸੁੰਡ ਵਿੱਚ ਲੈ ਕੇ ਹਾਥੀ ਨੇ ਸਤਿਗੁਰਾਂ ਦੇ ਪਾਵਨ ਸੀਸ ਤੇ ਝੁਲਾਇਆ। ਸਤਿਗੁਰਾਂ ਨੇ ਦੇਖ ਕੇ ਹਾਥੀ ਨੂੰ ਪਿਆਰ ਦਿੱਤਾ। ਇਸ ਵੇਲੇ ਹਾਥੀ ਨੇ ਸੁੰਡ ਨਾਲ ਜੁੱਤੀ ਚੁੱਕ ਕੇ ਸਤਿਗੁਰਾਂ ਦੇ ਅੱਗੇ ਕਰ ਦਿੱਤੀ। ਮਾਨੋ ਇਹ ਵੀ ਕੋਈ ਆਪਣੇ ਪੂਰਬਲੇ ਕਰਮਾਂ ਦਾ ਜੀਵ ਹਾਥੀ ਦੀ ਜੂਨੇ, ਪਰ ਅੱਜ ਸਤਿਗੁਰ ਦੀ ਛੋਹ ਦੇ ਨਾਲ ਇਹ ਵੀ ਤਰ ਗਿਆ। ਇਸ ਤਰ੍ਹਾਂ ਦੇ ਕੌਤਕ ਵੇਖ ਕੇ ਸਤਿਗੁਰ ਨੇ ਪ੍ਰਸੰਨ ਹੋ ਹਾਥੀ ਦਾ ਨਾਮ ਪ੍ਰਸਾਦੀ ਧਰਿਆ। ਹੁਕਮ ਦਿੱਤਾ ਕਿ ਇਸ ਨੂੰ ਗਜਸ਼ਾਲ ਵਿੱਚ ਲੈ ਜਾਓ, ਇੱਕ ਖਾਸ ਮਹਾਵਤ ਇਸ ਦੀ ਸੇਵਾ ਤੇ ਲਾਇਆ ਜਾਵੇ ਜੋ ਰਾਜਾ ਜੀ ਦੇ ਮਹਾਵਤ ਤੋਂ ਇਸ ਦੀ ਜਾਂਚ ਸਿੱਖ ਲਵੇ। ਫਿਰ ਕਿਰਪਾਲ ਸਤਿਗੁਰ ਜੀ ਬੈਠ ਗਏ। ਦਾਸਾਂ ਨੇ ਸਭ ਵਸਤੂ ਸੰਭਾਲ ਲਈ ਤੇ ਕੁਛ ਇਕਾਂਤ ਹੋ ਗਈ। ਇਸ ਵੇਲੇ ਨਿਜ ਆਨੰਦ ਵਿੱਚ ਕਿਤਨਾ ਚਿਰ ਸਤਿਗੁਰ ਬੈਠੇ ਰਹੇ। ਫਿਰ ਨੈਣ ਖੋਲੇ ਤੇ ਬੋਲੇ, ਰਤਨ ਰਾਏ, ਪਿਤਾ ਜੀ ਦੀ ਅਸੀਸ ਤੋਂ ਤੁਸੀਂ ਜਗਤ ਵਿੱਚ ਆਏ ਹੋ। ਤੁਸੀਂ ਆਪਣੇ ਪਿੱਛੇ ਵਿੱਚ ਸਿੱਖ ਹੋ। ਗੁਰੂ ਨਾਨਕ ਦੇ ਦਰੋਂ ਪਿਤਾ ਜੀ ਨੇ ਆਪ ਨੂੰ ਸੱਦ ਕੇ ਰਾਜਾ ਜੀ ਨੂੰ ਦਾਨ ਦਿੱਤਾ ਹੈ। ਹੁਣ ਫੇਰ ਸਿੱਖੀ ਨੂੰ ਪ੍ਰਾਪਤ ਹੋਏ ਹੋ। ਇਹ ਕਹਿ ਕੇ ਉਸ ਨੂੰ ਗੁਰਸਿੱਖੀ ਦਾ ਸੰਸਕਾਰ ਕੀਤਾ। ਡਾਢੇ ਪਿਆਰ ਨਾਲ ਤੱਕੇ, ਸ੍ਰੀ ਮੁਖ ਤੋਂ ਕਿਹਾ, ਵਾਹਿਗੁਰੂ। ਇਹ ਕਹਿਣਾ ਸੀ ਕਿ ਰਾਜੇ ਦੇ ਲੂਆਂ ਵਿੱਚੋਂ ਇੱਕ ਝਰਨਾਹਟ ਵਾਹਿਗੁਰੂ ਵਾਹਿਗੁਰੂ ਦੀ ਨਿਕਲੀ। ਉਸ ਦੇ ਮਨ ਨਾਮ ਦਾ ਨਿਵਾਸ ਹੋਇਆ। ਰਾਜਾ ਨਾਮ ਧਰੀਕ ਨਾਮ ਦੇ ਧਾਰਨ ਕਰਨ ਵਾਲਾ ਹੋ ਗਿਆ। ਨਾਮ ਤਾਂ ਰਾਜਾ ਜਾਣਦਾ ਸੀ, ਜਿਵੇਂ ਤੀਰ ਤਾਂ ਸਭ ਕੋਈ ਵੇਖਦਾ ਹੈ, ਹੱਥ ਵਿੱਚ ਫੜਿਆ ਹੈ ਕਿ ਪੱਥੇ ਵਿੱਚ ਪਿਆ ਹੈ, ਪਰ ਉਹ ਤੀਰ ਕਿਸੇ ਵਿਰਲੇ ਡਿੱਠਾ ਹੈ ਜੋ ਕਮਾਨ ਤੇ ਚੜ੍ਹ ਕੇ ਕਿਸੇ ਜੋਰਾਵਰ ਦੇ ਹੱਥ ਤੋਂ ਚਲਾਇਆ ਜਾ ਕੇ ਕਲੇਜੇ ਵਿੱਚ ਵੱਜੇ। ਕਬੀਰ ਸਾਚਾ ਸਤਿਗੁਰ ਮੈਂ ਮਿਲਿਆ, ਸ਼ਬਦ ਜੋ ਬਾਹਿਆ ਏਕ, ਲਾਗਤ ਹੀ ਭੋਇ ਮਿਲ ਗਿਆ, ਪਰਿਆ ਕਲੇਜੇ ਛੇਕ। ਰਾਜਾ ਜਿਸ ਰੰਗ ਵਿੱਚ ਪਹਿਲੀ ਰਾਤ ਗਿਆ ਸੀ, ਜਿਸ ਰੰਗ ਵਿੱਚ ਉਸ ਦੀ ਸੋਨੇ ਵਰਗੀ ਸੁੱਧ ਬੁੱਧੀ ਵਾਲੀ ਮਾਤਾ ਨੇ ਉਸ ਨੂੰ ਪੰਘੂੜਾ ਝੁਟਵਾਇਆ ਸੀ, ਉਸ ਰੰਗ ਉੱਤੇ ਚੜ ਗਿਆ ਨਾਮ ਦਾ ਆਖਰੀ ਰੰਗ। ਨਾ ਕੇਵਲ ਨਾਮ ਹਿਰਦੇ ਵਿੱਚ ਬੈਠ ਗਿਆ ਹੈ, ਸਗੋਂ ਰਾਜਾ ਅੰਦਰ ਪ੍ਰਤੀਤ ਕਰਦਾ ਹੈ ਕਿ ਉਸ ਦੀ ਜੀਭ ਤੇ ਲੂੰ ਸਾਰੇ ਨਾਮ ਦੇ ਸੋਮੇ ਹੋ ਗਏ ਹਨ।
ਅਸਮਾਨਾਂ ਵੱਲ, ਜ਼ਮੀਂ ਵੱਲ, ਬ੍ਰਿਛਾਂ ਵੱਲ ਜਦੋਂ ਤੱਕਦਾ ਹੈ ਤਾਂ ਨਾਮ ਦੀਆਂ ਲਹਿਰਾਂ ਦੇ ਕਈ ਅਚਰਜ ਕੌਤਕ ਦਿਸਦੇ ਹਨ। ਸਾਰੇ ਮਾਨੋ ਨਾਮ ਸਿਮਰਨਹਾਰ ਜੀਭਾ ਹੋ ਗਏ ਹੋਣ। ਜਿਵੇਂ ਜਪਜੀ ਵਿੱਚ ਸਤਿਗੁਰ ਫਰਮਾਉਂਦੇ ਹਨ, ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼, ਏਤ ਰਾਹ ਪਤ ਪਵੜੀਆਂ ਚੜੀਐ ਹੋਏ 21। ਹਾਂਜੀ, ਇਹ ਦਸ਼ਾ ਹੋ ਗਈ ਹੈ। ਵੇਖੋ, ਸਤਿਗੁਰ ਦਾਤੇ ਨੇ ਮਿਹਰ ਕੀਤੀ, ਨਾਨਕ ਲੇਖੈ ਇੱਕ ਗੱਲ ਇਹ ਦੱਸ ਦਿੱਤੀ ਹੈ, ਇੱਕ ਗੱਲ ਦੱਸ ਦਿੱਤੀ ਹੈ। ਕਿਹੜੀ? ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੁਣ ਰਾਜੇ ਨੂੰ ਉਹ ਸੋ ਜੋ ਆ ਨਾ, ਉਹ ਵਿਸਰੇਗਾ ਨਹੀਂ। ਰਾਜਾ ਦੇ ਮਨ ਵਿੱਚ ਹੁਣ ਇੱਕ ਟੇਕ ਟਿਕ ਗਈ ਤੇ ਇੱਕ ਉਚਾਈ ਆ ਗਈ ਹੈ। ਮਨ ਉਨਮਨ ਹੋ ਗਿਆ, ਜਾਗਤ ਜੋ ਆਈ ਹੈ ਉਸ ਵਿੱਚ ਇੱਕ ਰਸ ਭਰ ਗਿਆ ਹੈ। ਮਨ ਵਿੱਚ ਸਵਾਦ, ਜੀਭਾ ਤੇ ਸਵਾਦ, ਲੂੰ ਲੂੰ ਵਿੱਚ ਸਵਾਦ। ਇਹ ਸੀ ਪੂਰੇ ਤੀਰ ਅੰਦਾਜ਼ ਦੇ ਧਨੁੱਖ ਦਾ ਚੱਲਿਆ ਤੀਰ। ਵਾਹਿਗੁਰੂ ਨਿਜ ਮੰਤਰ ਦ੍ਰਿੜਾਇਓ, ਭੋਗ ਮੋਖ ਦਾ ਭਲੇ ਬਤਾਇਓ। ਹੁਣ ਰਾਜਾ ਰਹਿ ਗਿਆ ਅਨੰਦਪੁਰ। ਆਇਆ ਸੀ ਅਨੰਦਪੁਰ, ਪਰ ਆਨੰਦ ਹੁਣ ਉਸਦੇ ਆਪਣੇ ਅੰਦਰ ਲੰਘ ਗਿਆ ਨਾਮ ਰਸ ਹੋ ਕੇ। ਸਰੀਰ ਤੇ ਮਨ ਵਿੱਚ ਇੱਕ ਹੋਰ ਤਾਕਤ ਫਿਰ ਆਈ ਹੈ। ਚੜ੍ਹਦੀਆਂ ਕਲਾ ਦਾ ਰੰਗ ਜੰਮ ਗਿਆ, ਆਨੰਦਮਈ ਅਵਸਥਾ ਹੋ ਗਈ ਹੈ। ਹੁਣ ਤਾਂ ਅੰਤਰਾਤਮਾ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਾਧਾਈਆਂ। ਇਹ ਸਤਿਗੁਰ ਨੂੰ ਪਾ ਲੈਣ ਤੇ ਨਾਮ ਪ੍ਰਾਪਤ ਹੋਣ ਦਾ ਲੱਛਣ ਹੈ, ਨਿਸ਼ਾਨੀ ਹੈ। ਆਖਦੇ ਨੇ ਕਿ ਰਾਜਾ ਦੀਪਮਾਲਾ ਤੇ ਅਨੰਦਪੁਰ ਅੱਪੜਿਆ ਸੀ ਤੇ 5 ਮਹੀਨੇ ਇੱਥੇ ਰਿਹਾ। ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਨੀ, ਪ੍ਰਸ਼ਾਦ ਛਕ ਕੇ ਥੋੜਾ ਸਰੀਰਕ ਆਰਾਮ ਕਰਨਾ। ਕਈ ਵੇਰ ਸਵਰਨਮਤੀ ਮਾਤਾ ਦੇ ਨਾਲ ਮਹਿਲਾਂ ਵਿਖੇ ਜਾ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨੇ, ਬਿਰਧ ਮਾਤਾ ਗੁਜਰੀ ਜੀ ਦੇ ਪਵਿੱਤਰ ਵਾਕ ਸੁਣਨੇ। ਜਦੋਂ ਸਤਿਗੁਰੂ ਜੀ ਸ਼ਿਕਾਰ ਖੇਡਣ ਜਾਣ ਤਾਂ ਰਾਜੇ ਨੂੰ ਨਾਲ ਲੈ ਜਾਣ। ਕਈ ਵੀਰ ਜੰਗਲਾਂ ਵਿੱਚ ਹਾਥੀ ਦੇ ਕਰਤਬਾਂ ਦੇ ਖੇਲ ਤਮਾਸ਼ੇ ਹੋਣ। ਸ੍ਰੀ ਗੁਰੂ ਜੀ ਤੇ ਰਾਜਾ ਦੋਵੇਂ ਜਵਾਂ ਅਵਸਥਾ ਵਿੱਚ ਸਨ ਤੇ ਰਾਜ ਸਾਜ ਬਹਾਦਰੀ ਦੇ ਸਮਾਨ ਦਵੱਲੀ ਚਾਅ ਵਿੱਚ ਵੀ ਸਨ ਤੇ ਇਕੱਠੇ ਵੀ ਸਨ। ਸੋ 5 ਮਹੀਨੇ ਪਰਸਪਰ ਬੜਾ ਆਨੰਦ ਬਣਿਆ ਰਿਹਾ। ਕਈ ਵੇਰ ਸਤਲੁਜ ਵਿੱਚ ਇਸ਼ਨਾਨ ਇਕੱਠੇ ਗਏ ਤੇ ਜਲ ਦੀਆਂ ਤਾਰੀਆਂ ਤੇ ਸਾਰੀਆਂ ਖੇਡਾਂ ਵਿੱਚ ਲੱਗੇ ਰਹੇ। ਕਦੇ ਦੂਰ ਦੂਰ ਤੱਕ ਪੈਦਲ ਸ਼ਿਕਾਰ ਦੇ ਮਗਰ, ਕਦੇ ਪ੍ਰਸ਼ਾਦੀ ਹਾਥੀ ਤੇ ਸੈਰਾਂ। ਪਰ ਇੱਕ ਬੜੀ ਭਾਰੀ ਖੁਸ਼ੀ ਰਹੀ। ਬੜੀ ਸਮਝਣ ਵਾਲੀ ਗੱਲ ਹੈ।